ਅੱਜ ਗੱਲ ਕਰਦੇ ਹਾਂ News Framing. News Framing ਸਮਝ ਗਏ ਹੋਵੋਗੇ, ਖਬਰ ਤੇ ਫਰੇਮ, ਉਹਨੂੰ ਲਿਖਣਾ, ਉਹਦਾ ਢਾਂਚਾ। ਇਹ ਬੜੀ ਦਿਲਚਸਪ ਹੈ ਜੇਕਰ ਤੁਸੀਂ ਪੜ੍ਹਨੀ ਸ਼ੁਰੂ ਕਰ ਦਿਓ News Framing theory. ਕਿਹਾ ਜਾਂਦਾ ਹੈ ਕਿ ਜਿਹੜੀਆਂ ਤੁਸੀਂ ਖਬਰਾਂ ਦੇਖਦੇ ਹੋ, ਸੁਣਦੇ ਹੋ ਜਾਂ ਪੜ੍ਹਦੇ ਹੋ, ਉਹਨਾਂ ਦੀਆਂ ਸੁਰਖੀਆਂ, ਇਹ ਹੁਨਰ ਹੈ ਕਿ ਸੁਰਖੀ ਕੀ ਲਿਖਣੀ ਹੈ, ਕਿਹੜੀ ਚੀਜ਼ ਨੂੰ ਤਰਜੀਹ ਦੇਣੀ ਹੈ। ਉਹ ਸਿਰਫ ਤੁਹਾਨੂੰ ਸੁਣਾਉਣ ਵਾਸਤੇ ਨਹੀਂ ਤਰਜੀਹ ਦਿੱਤੀ ਜਾਂਦੀ। ਉਹ ਇਹ ਕੀਤਾ ਜਾਂਦਾ ਹੈ ਕਿ ਜਦੋਂ ਤੁਸੀਂ ਉਹ ਖਬਰ ਨੂੰ ਪੜ੍ਹੋ, ਸੁਣੋ ਜਾਂ ਵੇਖੋ, ਤੇ ਜੋ ਲਿਖਣ ਵਾਲਾ ਹੈ ਜਾਂ ਉਹ ਨਿਊਜ਼ਪੇਪਰ ਦੀ ਪਾਲਿਸੀ ਜਾਂ News ਚੈਨਲ ਦੀ ਪਾਲਿਸੀ ਹੈ, ਉਸ ਹਿਸਾਬ ਦੇ ਨਾਲ ਸੁਣੋ। ਤੁਹਾਨੂੰ ਉਸ ਤਰ੍ਹਾਂ ਖਬਰ ਪੇਸ਼ ਕੀਤੀ ਜਾਂਦੀ ਹੈ। ਕਹਿਣ ਤੋਂ ਭਾਵ ਇਹ ਹੈ ਕਿ ਇੱਕ ਪ੍ਰਤੀਬਿੰਬ, ਨੈਰੇਟਿਵ ਸੈੱਟ ਕੀਤਾ ਜਾਂਦਾ ਹੈ, ਬਿਰਤਾਂਤ ਸੈੱਟ ਕੀਤਾ ਜਾਂਦਾ ਹੈ ਤੁਹਾਡੇ ਲਈ ਕਿ ਖਬਰ ਇਹ ਨਹੀਂ, ਇਹ ਹੈ। This is news framing.